ਸਭ ਤੋਂ ਵੱਡੀ ਖਬਰ ਆ ਕਿ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਵੱਡਾ ਹਾਦਸਾ ਕੱਲ੍ਹ ਵਾਪਰਿਆ। ਅਚਾਨਕ ਆਕਸੀਜਨ ਦੀ ਸਪਲਾਈ ਫੇਲ ਹੋਣ ਕਰਕੇ ਉੱਥੇ ਬਹੁਤ ਘਬਰਾਹਟ ਮਚ ਗਈ ਔਰ ਤਿੰਨ ਲੋਕਾਂ ਦੀ ਮੌਤ ਵੀ ਹੋ ਗਈ। ਇਹ ਲੋਕ, ਇਹ ਮਰੀਜ਼ ਹਸਪਤਾਲ ਦੇ ਵਿੱਚ ਦਾਖਲ ਸਨ, ਉਹਨਾਂ ਨੂੰ ਆਕਸੀਜਨ ਲੱਗੀ ਹੋਈ ਸੀ ਔਰ ਜਦੋਂ ਆਕਸੀਜਨ ਫੇਲ ਹੋਈ ਆ, ਉਹਨਾਂ ਦਾ ਦਮ ਘੁੱਟਣ ਨਾਲ ਮੌਤ ਹੋ ਗਈ। ਇੱਕ ਟੀਬੀ ਦਾ ਮਰੀਜ਼ ਸੀ, ਕਾਫੀ ਦੇਰ ਤੋਂ ਇਲਾਜ ਉਹਦਾ ਚੱਲ ਰਿਹਾ ਸੀ। ਦੂਜਾ ਦੂਜੇ ਨੂੰ ਸੱਪ ਨੇ ਡੱਸਿਆ ਸੀ, ਉਹਦਾ ਇਲਾਜ ਚੱਲ ਰਿਹਾ ਸੀ। ਤੀਜਾ ਇੱਕ ਡਰੱਗ ਓਵਰਡੋਜ਼ ਦਾ ਮਰੀਜ਼ ਸੀ ਜੋ ਹਸਪਤਾਲ ਦੇ ਵਿੱਚ ਦਾਖਲ ਸੀ, ਜਿਹਨੂੰ ਆਕਸੀਜਨ ਲੱਗੀ ਹੋਈ ਸੀ। ਇਹ ਕਿਵੇਂ ਹੋਇਆ, ਕਿਉਂ ਹੋਇਆ, ਇਹਦੇ ਵਾਸਤੇ ਪੰਜਾਬ ਸਰਕਾਰ ਨੇ ਇੱਕ ਨੌ ਮੈਂਬਰਾਂ ਦੀ ਜਾਂਚ ਕਮੇਟੀ ਨਿਯੁਕਤ ਕੀਤੀ ਆ। ਦੇਖਦੇ ਹਾਂ ਕਿ ਉਸ ਜਾਂਚ ਕਮੇਟੀ 'ਚ ਕੀ ਨਿਕਲਦਾ ਵਾ। ਪਰ ਮੁੱਢਲੇ ਸੂਤਰਾਂ ਅਨੁਸਾਰ ਜੋ ਹੁਣ ਤੱਕ ਜਾਣਕਾਰੀ ਆਈ ਆ, ਉੱਥੋਂ ਇਹ ਲੱਗਦਾ ਵਾ ਕਿ ਜਿਸ ਵੇਲੇ ਆਕਸੀਜਨ ਫੇਲ ਹੁੰਦੀ ਆ ਤੇ ਘੰਟੀ ਵੱਜਦੀ ਆ, ਸੋ ਆਬਵੀਅਸਲੀ ਜਿਹੜੇ ਡਾਕਟਰ ਸਨ ਡਿਊਟੀ ਸਨ, ਉਹਨਾਂ ਨੇ ਇਹਤਿਆਤ ਨਹੀਂ ਵਰਤਿਆ, ਉਹਨਾਂ ਨੇ ਜੋ ਕਰਨਾ ਚਾਹੀਦਾ ਸੀ ਉਹ ਨਹੀਂ ਕਰ ਕੀਤਾ। ਸ਼ਾਇਦ ਕੋਈ ਹੋਰ ਕੋਈ ਐਮਰਜੈਂਸੀ ਸਪਲਾਈ ਵਗੈਰਾ ਜਿਹੜੀ ਆ ਉਹ ਦੇਣ ਦੀ ਲੋੜ ਸੀ, ਲੇਕਿਨ ਇਹ ਨਹੀਂ ਹੋਇਆ ਔਰ ਤਿੰਨ ਲੋਕਾਂ ਦੀ ਮੌਤ ਹੋ ਗਈ। ਬਹੁਤ ਵੱਡੀ ਅਣਗਹਿਲੀ ਸਾਹਮਣੇ ਆਈ ਆ ਔਰ ਇਹ ਇੱਕ ਤਰੀਕੇ ਨਾਲ ਪੰਜਾਬ ਦੀ ਜਿਹੜੀ ਸਿਹਤ ਪ੍ਰਣਾਲੀ ਹੈ, ਜਿਹੜੀ ਸਿਹਤ ਸੇਵਾਵਾਂ ਵਾ, ਉਹਦੇ ਤੇ ਵੀ ਬਹੁਤ ਵੱਡਾ ਸਵਾਲ ਖੜ੍ਹਾ ਕਰਦੀਆਂ ਵਾ। ਸਿਵਲ ਹਸਪਤਾਲ ਜਲੰਧਰ ਦਾ ਸਿਵਲ ਹਸਪਤਾਲ ਬੜਾ ਮਸ਼ਹੂਰ ਹਸਪਤਾਲ ਹੈ, ਕਰੀਬ ਮੈਂ ਚਾਲੀ ਪੰਜਾਹ ਸਾਲਾਂ ਤੋਂ ਇਸ ਹਸਪਤਾਲ ਬਾਰੇ ਸੁਣਦਾ ਰਿਹਾ ਵਾਂ। ਉੱਥੇ ਇਹੋ ਜਿਹਾ ਘਟਨਾ ਵਾਪਰ ਜਾਣੀ ਬਹੁਤ ਵੱਡੀ ਗੱਲ ਹੈ ਔਰ ਇਹ ਪਹਿਲੀ ਘਟਨਾ ਨਹੀਂ, ਇਸ ਤੋਂ ਪਹਿਲਾਂ ਬਹੁਤ ਸਾਰੇ ਥਾਵਾਂ ਤੇ ਆਪਰੇਸ਼ਨ ਚੱਲ ਰਹੇ ਸਨ ਔਰ ਬਿਜਲੀ ਫੇਲ ਹੋ ਗਈ। ਤੁਸੀਂ ਅੰਦਾਜ਼ਾ ਲਾਓ ਕਿ ਆਪਰੇਸ਼ਨ ਥੀਏਟਰ ਦੇ ਵਿੱਚ ਜੇ ਬਿਜਲੀ ਫੇਲ ਹੋ ਜਾਏ ਤੇ ਕੀ ਬਣੂਗਾ। ਇਹ ਵੀ ਇਹੋ ਜਿਹੇ ਵੀ ਕਈ ਵਾਕਿਆ ਸਾਹਮਣੇ ਆਏ ਆ। ਸੋ ਇਹ ਅੱਜ ਦਾ ਜਿਹੜਾ ਵੱਡਾ ਇਸ਼ੂ, ਜਿਹੜਾ ਵੱਡੀ ਖਬਰ ਆ, ਉਹ ਇਹ ਹੈ ਕਿ ਸਿਵਲ ਹਸਪਤਾਲ ਦੇ ਵਿੱਚ ਆਕਸੀਜਨ ਫੇਲ ਹੋਣ ਕਰਕੇ ਤਿੰਨ ਲੋਕਾਂ ਦੀ ਮੌਤ ਹੋ ਗਈ, ਜੋ ਪੰਜਾਬ ਦੀ ਜਿਹੜੀ ਸਿਹਤ ਸੇਵਾਵਾਂ ਵਾ ਉਹਨਾਂ ਦੇ ਉੱਤੇ ਬੜਾ ਵੱਡਾ ਸਵਾਲੀਆ ਨਿਸ਼ਾਨ ਖੜ੍ਹਾ ਕਰਦੀਆਂ ਨੇ। ਦੇਖਦੇ ਹਾਂ ਕਿ ਇਸ ਦੇ ਵਿੱਚੋਂ ਕੀ ਨਿਕਲਦਾ ਵਾ। ਦੂਸਰਾ ਦੂਸਰੀ ਵੱਡੀ ਖਬਰ ਹੈ ਰਾਜਸਥਾਨ ਦੇ ਨਾਲ ਜੁੜੀ ਹੋਈ। ਰਾਜਸਥਾਨ ਹਾਈ ਕੋਰਟ ਜੋਧਪੁਰ ਦੀ ਸਿਵਲ ਜੱਜ ਦੀ ਭਰਤੀ ਪ੍ਰੀਖਿਆ ਦਾ ਐਗਜ਼ਾਮ ਹੋਣਾ ਸੀ, ਜਿੱਥੇ ਗਈ ਇੱਕ ਅੰਮ੍ਰਿਤਧਾਰੀ ਉਮੀਦਵਾਰ ਗੁਰਪ੍ਰੀਤ ਕੌਰ ਨੂੰ ਅੰਦਰ ਦਾਖਲ ਨਹੀਂ ਹੋਣ ਦਿੱਤਾ, ਐਗਜ਼ਾਮ ਨਹੀਂ ਲੈਣ ਦਿੱਤਾ ਗਿਆ। ਵਜ੍ਹਾ ਕਿਉਂਕਿ ਉਹਨੇ ਉਹ ਅੰਮ੍ਰਿਤਧਾਰੀ ਸੀ ਔਰ ਉਹਨੇ ਕਿਰਪਾਨ ਪਾਈ ਹੋਈ ਸੀ। ਇਸ ਘਟਨਾ ਉੱਪਰ, ਬਹੁਤ ਮੰਦਭਾਗੀ ਘਟਨਾ, ਇਹਦੇ ਉੱਪਰ ਐਸਜੀਪੀਸੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਤਰਾਜ਼ ਜਤਾਇਆ ਵਾ। ਉਹਨਾਂ ਦਾ ਕਹਿਣਾ ਵਾ, ਔਰ ਬਿਲਕੁਲ ਸਹੀ ਵੀ ਇਹ ਗੱਲ, ਕਿ ਇਹ ਸੰਵਿਧਾਨ ਦੀ ਉਲੰਘਣਾ ਵਾ। ਸੰਵਿਧਾਨ ਦੀ ਧਾਰਾ ਪੱਚੀ ਇੱਕ ਬੜੀ ਕਲੀਅਰਲੀ ਸਪੈਸੀਫਾਈ ਕਰਦੀ ਆ ਕਿ ਸਿੱਖਾਂ ਨੂੰ ਕੁਝ ਸਪੈਸ਼ਲ ਰਾਈਟਸ ਦਿੱਤੀਆਂ ਗਈਆਂ ਵਾ, ਜਿਹਦੇ 'ਚ ਕਿਰਪਾਨ ਪਾਉਣੀ ਜਿਹੜੀ ਆ ਉਹ ਵੀ ਇੱਕ ਰਾਈਟ ਹੈ, ਔਰ ਜਿਹੜੇ ਸਿੱਖ ਸਿੰਬਲਸ ਨੇ ਉਹਨਾਂ ਨੂੰ ਜੇ ਕੋਈ ਪਹਿਨਦਾ ਵਾ, ਅਪਣਾਉਂਦਾ ਵਾ, ਤੇ ਉਹਨਾਂ ਨਾਲ ਵਿਤਕਰਾ ਵਿਤਕਰਾ ਨਹੀਂ ਕੀਤਾ ਜਾ ਸਕਦਾ। ਰਾਜਸਥਾਨ ਜਿੱਥੇ ਬਹੁਤ ਸਾਰੇ ਸਿੱਖ ਵੀ ਰਹਿੰਦੇ ਨੇ, ਉੱਥੇ ਜਿਹੜੇ ਐਗਜ਼ਾਮੀਨਰ ਸਨ ਉਹਨਾਂ ਨੂੰ ਕਿਵੇਂ ਨਹੀਂ ਸੀ ਪਤਾ ਕਿ ਅੰਮ੍ਰਿਤਧਾਰੀ ਜੇ ਕੋਈ ਐਗਜ਼ਾਮ ਦੇਣ ਆਉਂਦਾ ਵਾ, ਉਹਨੇ ਕਿਰਪਾਨ ਪਾਈ ਹੋਈ ਆ, ਉਹਨੂੰ ਤੁਸੀਂ ਨਹੀਂ ਰੋਕ ਸਕਦੇ। ਜੇ ਰੋਕਦੇ ਜੇ ਤੇ ਇਹ ਸਾਡੇ ਸੰਵਿਧਾਨ ਦੀ ਉਲੰਘਣਾ ਵਾ। ਔਰ ਇਸ ਮਸਲੇ ਨੂੰ ਲੈ ਕੇ ਐਸਜੀਪੀਸੀ ਦੇ ਪ੍ਰਧਾਨ ਨੇ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਆ ਕਿ ਇਹਨੂੰ ਟੇਕ ਅਪ ਕਰੋ। ਘੱਟ ਗਿਣਤੀਆਂ ਦੇ ਜਿਹੜੇ ਚੇਅਰਪਰਸਨ ਨੇ, ਘੱਟ ਗਿਣਤੀਆਂ ਦੇ ਕਮਿਸ਼ਨ ਦੇ ਚੇਅਰਪਰਸਨ ਇਕਬਾਲ ਸਿੰਘ ਲਾਲਪੁਰਾ, ਉਹਨਾਂ ਨੂੰ ਵੀ ਇਸ ਜਾਣਕਾਰੀ ਬਾਰੇ ਦੱਸਿਆ ਗਿਆ ਵਾ। ਅਸੀਂ ਆਸ ਕਰਦੇ ਹਾਂ ਕਿ ਇਹਦੇ ਉੱਪਰ ਜਿਹੜੇ ਲੋਕਾਂ ਨੇ ਇਸ ਉਮੀਦਵਾਰ ਨੂੰ ਰੋਕਿਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ, ਤਾੜਿਆ ਜਾਊਗਾ। ਔਰ ਸਿਰਫ ਇਹੋ ਹੀ ਨਹੀਂ, ਗੁਰਪ੍ਰੀਤ ਕੌਰ ਨੂੰ ਇੱਕ ਨਵਾਂ ਮੌਕਾ ਵੀ ਐਗਜ਼ਾਮ ਦੇਣ ਦਾ, ਐਗਜ਼ਾਮ ਲੈਣ ਦਾ ਦਿੱਤਾ ਜਾਵੇਗਾ। ਬਹੁਤ ਸੀਰੀਅਸ ਮਸਲਾ ਵਾ ਔਰ ਮੈਂ ਹੈਰਾਨ ਹਾਂ ਕਿ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਵੀ ਇਹੋ ਜਿਹੀਆਂ ਘਟਨਾਵਾਂ ਕਿਉਂ ਵਾਪਰਦੀਆਂ ਵਾ। ਆਬਵੀਅਸਲੀ ਸਰਕਾਰਾਂ ਨੇ ਆਪਣੇ ਕਰਮਚਾਰੀਆਂ ਨੂੰ ਪ੍ਰੋਪਰ ਵੱਖਰੇ ਵੱਖਰੇ ਧਰਮਾਂ ਬਾਰੇ ਨਹੀਂ ਦੱਸਿਆ ਹੋਇਆ। ਅਗਲੀ ਖਬਰ ਆ ਕਿ ਇੱਕ ਟੈਂਪੂ ਦੇ ਸਰਹੰਦ ਨਹਿਰ ਦੇ ਵਿੱਚ ਡਿੱਗਣ ਨਾਲ ਸੱਤ ਲੋਕਾਂ ਦੀ ਮੌਤ ਹੋ ਗਈ, ਚਾਰ ਮਿਸਿੰਗ ਨੇ। ਇਹ ਘਟਨਾ ਲੁਧਿਆਣਾ ਦੇ ਨੇੜੇ ਵਾਪਰੀ। ਨੈਣਾ ਦੇਵੀ ਤੋਂ, ਨੈਣਾ ਦੇਵੀ ਦੇ ਦਰਸ਼ਨ ਕਰਕੇ ਲੋਕ ਵਾਪਸ ਆ ਰਹੇ ਸਨ, ਨਹਿਰ ਦੇ ਵਿੱਚ ਇਹ ਟੈਂਪੂ ਗਿਰ ਗਿਆ। ਵੈਸੇ ਤਾਂ ਓਵਰਲੋਡ ਹੋਇਆ ਹੋਇਆ ਸੀ, ਪਰ ਇਹਦੇ ਉੱਪਰ ਵੀ ਸਰਕਾਰ ਨੂੰ ਇੱਕ ਡੀਟੇਲਡ ਇਨਕੁਆਇਰੀ ਮਾਰਕ ਕਰਨੀ ਚਾਹੀਦੀ ਹੈ। ਪਹਿਲੀ ਗੱਲ ਤੇ ਜਿਹੜੇ ਓਵਰਲੋਡ ਵਹੀਕਲ ਚੱਲਦੇ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਔਰ ਜਿਹੜੇ ਸਾਡੇ ਇਹ ਧਾਰਮਿਕ ਸਥਾਨ ਨੇ, ਉਹਨਾਂ ਨੂੰ ਹੀ ਕਹਿਣਾ ਚਾਹੀਦਾ ਵਾ, ਕਿਉਂਕਿ ਬਹੁਤ ਸਾਰੇ ਟਰੱਕ, ਟਰੈਕਟਰ, ਟੈਂਪੂ, ਗੱਡੀਆਂ ਉਹਨਾਂ ਦੇ ਉਹਨਾਂ ਨੂੰ ਓਵਰਲੋਡ, ਜਦੋਂ ਸ਼ਰਧਾਲੂ ਆਉਂਦੇ ਆ ਤੇ ਓਵਰਲੋਡ ਹੋਏ ਹੁੰਦੇ ਆ, ਉੱਥੇ ਵੀ ਉਹਨਾਂ ਨੂੰ ਆਪਣੇ ਭਾਸ਼ਣਾਂ ਦੇ ਵਿੱਚ ਸਾਡੇ ਧਾਰਮਿਕ ਆਗੂ ਨੂੰ ਕਹਿਣਾ ਚਾਹੀਦਾ ਕਿ ਓਵਰਲੋਡ ਗੱਡੀ ਨਾ ਚਲਾਓ, ਕਿਉਂਕਿ ਉਹਦੇ ਨਾਲ ਐਕਸੀਡੈਂਟ ਹੋ ਸਕਦਾ ਵਾ। ਦੂਸਰਾ, ਬਹੁਤ ਸਾਰੀਆਂ ਪੰਜਾਬ ਦੇ ਵਿੱਚ ਸੜਕਾਂ ਜਿਹੜੀਆਂ ਵਾ ਨਹਿਰਾਂ ਦੇ ਨਾਲ ਬਣੀਆਂ ਹੋਈਆਂ ਵਾ। ਸੋ ਜੇ ਨਹਿਰਾਂ ਦੇ ਨਾਲ ਸੜਕਾਂ ਬਣੀਆਂ ਹੋਈਆਂ ਵਾ ਤੇ ਸੜਕ ਔਰ ਨਹਿਰ ਦੇ ਵਿਚਕਾਰ ਬਹੁਤ ਵੱਡੇ ਵੱਡੇ ਬੈਰੀਅਰ ਲਾਉਣ ਦੀ ਲੋੜ ਹੈ, ਲੋਹੇ ਦੇ ਬੈਰੀਅਰ, ਤਾਂ ਕਿ ਗੱਡੀ ਜਿਹੜੀ ਆ ਉਹ ਉਸ ਬੈਰੀਅਰ ਦੇ ਵਿੱਚ ਵੱਜੇ, ਲੇਕਿਨ ਉਹ ਬੈਰੀਅਰ ਨੂੰ ਪਾਰ ਕਰਕੇ ਜਾਂ ਉਹ ਨਹਿਰ ਦੇ ਵਿੱਚ ਨਾ ਗਿਰੇ। ਬਹੁਤ ਸਾਰੀਆਂ ਨਹਿਰਾਂ, ਆਪਾਂ ਰੋਪੜ ਤੋਂ ਲੁਧਿਆਣੇ ਵੱਲ ਨੂੰ ਜਾਈਏ, ਉਹ ਵੀ ਨਹਿਰ ਦੇ ਨਾਲ ਨਾਲ ਜਾਈਦਾ ਵਾ। ਹੋਰ ਵੀ ਮੈਂ ਵੇਖਿਆ ਵਾ ਕਿ ਕਈ ਥਾਵਾਂ ਤੇ ਨਹਿਰਾਂ ਦੇ ਨਾਲ ਨਾਲ ਸੜਕਾਂ ਜਿਹੜੀਆਂ ਵਾ ਬਣੀਆਂ ਹੋਈਆਂ। ਸੋ ਸਰਕਾਰ ਨੂੰ ਇਹਦੇ ਤੇ ਪ੍ਰੋਐਕਟਿਵ ਸਟੈਂਡ ਲੈਣ ਦੀ ਲੋੜ ਹੈ। ਲਾਸਟ ਖਬਰ ਆ ਕਿ ਕਈ ਦਿਨਾਂ ਦੇ ਵਿਘਨ ਤੋਂ ਬਾਅਦ ਪਾਰਲੀਮੈਂਟ ਦੀ, ਖਾਸ ਕਰਕੇ ਲੋਕ ਸਭਾ ਦੀ ਕਾਰਵਾਈ ਅੱਗੇ ਤੁਰੀ। ਚਾਰ ਪੰਜ ਦਿਨ ਤੋਂ ਲਗਾਤਾਰ ਉੱਥੋਂ ਦੀ ਜਿਹੜੀ ਕਾਰਵਾਈ ਆ ਉਹ ਐਡਜਰਨ ਕੀਤੀ ਜਾਂਦੀ ਸੀ। ਆਪਰੇਸ਼ਨ ਸਿੰਦੂਰ ਦੇ ਉੱਤੇ ਚਰਚਾ ਜਿਹੜੀ ਹੈ, ਜਿਹਦੀ ਆਪੋਜੀਸ਼ਨ ਮੰਗ ਕਰ ਰਹੇ ਸਨ, ਉਹ ਅੱਜ ਸ਼ੁਰੂ ਹੋਈ ਲੋਕ ਸਭਾ ਦੇ ਵਿੱਚ, ਲੇਕਿਨ ਰਾਜ ਸਭਾ ਦੀ ਕਾਰਵਾਈ ਹਾਲੀ ਵੀ ਰੁਕੀ ਹੋਈ ਹੈ। ਮੇਰੇ ਖਿਆਲ ਹੈ ਕਿ ਸਪੀਕਰ ਨੂੰ ਵਿਰੋਧੀ ਧਿਰਾਂ ਨੂੰ ਕੌਨਫੀਡੈਂਸ ਦੇ ਵਿੱਚ ਲੈਣਾ ਚਾਹੀਦਾ ਵਾ, ਤਾਂ ਕਿ ਜਿਹੜੀਆਂ ਪਾਰਲੀਮੈਂਟ ਦੀਆਂ ਪ੍ਰੋਸੀਡਿੰਗਸ ਆ ਉਹਨਾਂ ਦੇ ਵਿੱਚ ਵਿਘਨ ਨਾ ਪਵੇ ਔਰ ਸਹੀ ਤਰੀਕੇ ਨਾਲ ਉੱਥੇ ਬਹਿਸ ਚਰਚਾ ਜਿਹੜੀ ਹੈ, ਵਿਚਾਰ ਚਰਚਾ ਹੋ ਸਕੇ। ਹਾਲਾਂ ਵੀ ਹਾਲੇ ਵੀ ਜਿਹੜਾ ਬਿਹਾਰ ਦੀ ਇਲੈਕਟੋਰਲ ਰੋਲਸ ਦਾ ਮਸਲਾ ਵਾ, ਉਹ ਵੀ ਇੱਕ ਅੜਿੱਕਾ ਬਣਿਆ ਹੋਇਆ, ਜਿਹਦੇ ਕਰਕੇ ਅੱਜ ਰਾਜ ਸਭਾ ਦੀ ਕਾਰਵਾਈ ਦੇ ਵਿੱਚ ਵਿਘਨ ਪਿਆ, ਉਹ ਅੱਗੇ ਨਹੀਂ ਹੋ ਸਕੀ। ਔਰ ਇਹਦੇ ਵਾਸਤੇ ਇਲੈਕਸ਼ਨ ਕਮਿਸ਼ਨ ਨੂੰ ਲਗਾਤਾਰ ਸੰਪਰਕ ਕਰਨਾ ਚਾਹੀਦਾ ਵਾ ਸਾਰੀਆਂ ਪਾਰਟੀਆਂ ਨਾਲ, ਤਾਂ ਕਿ ਇਹ ਮਸਲਾ ਵੀ ਸੁਲਝਾਇਆ ਜਾ ਸਕੇ। ਇਹ ਸਨ ਅੱਜ ਦੀਆਂ ਮੁੱਖ ਖਬਰਾਂ।